ਆਹ ਚੰਗਾ ਮੌਕਾ ਹੈ, ਖਾਣੇ ਵਿੱਚ ਜ਼ਹਿਰ ਮਿਲਾ ਦਿੰਨੀ ਆ। ਨਾ ਤਾਂ ਕੋਈ ਘਰ 'ਚ ਦਿਖਦਾ ਤੇ ਨਾ ਕੋਈ ਰਸੋਈ 'ਚ ਹੈਗਾ।
ਜਸ਼ਨ, ਤੇਰਾ ਧਿਆਨ ਕਿੱਧਰ ਹੈ?
ਕਿਤੇ ਨਹੀਂ ਦੀਦੀ, ਬਸ।
ਕੀ ਹੋਈ ਜਾਂਦਾ? ਉਹ ਦੇਖ, ਸਬਜ਼ੀ ਵਿੱਚ ਧੂੰਆਂ ਨਿਕਲ ਰਿਹਾ।
ਤੁਹਾਨੂੰ ਪਤਾ ਹੈ, ਜਦੋਂ ਕਿਸੇ ਨਾਲ ਧੋਖਾ ਹੁੰਦਾ ਤਾਂ ਇਨਸਾਨ ਅੰਦਰੋਂ ਟੁੱਟ ਜਾਂਦਾ।
ਜਸ਼ਨ, ਤੇਰੇ ਨਾਲ ਤਾਂ ਕੱਲਾ ਧੋਖਾ ਹੋਇਆ, ਤੈਨੂੰ ਇਹ ਪਤਾ ਵੀ ਮੈਂ ਇਸ ਧੋਖੇ ਦੇ ਵਿੱਚ ਕੀ ਕੁਛ ਗਵਾਇਆ?
ਦੀਦੀ, ਤੁਸੀਂ ਕਹਿੰਦੇ ਸੀ ਨਾ ਜਸ ਨੌਕਰੀ ਨਹੀਂ ਕਰਦਾ, ਉਹ ਗੱਲ ਵੀ ਜਮਾ ਸੱਚੀ ਆ।
ਤੈਨੂੰ ਲੱਗ ਗਿਆ ਪਤਾ ਹੁਣ?
ਮੈਨੂੰ ਨਾ ਤਾਰੀ ਵੀਰੇ ਨੇ ਆਪ ਫੋਟੋ ਭੇਜੀ ਆ।
ਜਸ਼ਨ, ਜੱਸ ਕੋਈ ਕੰਮ ਨਹੀਂ ਕਰਦਾ। ਮੈਂ ਜਦੋਂ ਦੀ ਇਸ ਘਰ ਦੇ ਵਿੱਚ ਵਿਆਹ ਕੇ ਆਈ ਹਾਂ ਨਾ, ਮੈਂ ਉਹਨੂੰ ਉਦੋਂ ਦੀ ਦੇਖ ਰਹੀ ਹਾਂ, ਉਹ ਸਾਰਾ ਦਿਨ ਵਿਹਲਾ ਰਹਿੰਦਾ ਤੇ ਪਿੰਡ ਦੀ ਕਿਸੇ ਨਾ ਕਿਸੇ ਸੱਥ 'ਚ ਜਾ ਕੇ ਬਹਿ ਜਾਂਦਾ ਆ।
ਸਹੀ ਕਹਿੰਦੇ ਹੋ ਦੀਦੀ, ਜਮਾ ਵਿਹਲੇ ਹੀ ਇਹ, ਜਿਵੇਂ ਮੈਨੂੰ ਤਾਰੀ ਵੀਰੇ ਨੇ ਮੈਸੇਜ ਕੀਤਾ। ਤੇ ਦੀਦੀ, ਜੇ ਇਹ ਵੀ ਵਿਹਲਾ ਰਹਿੰਦਾ ਹੈ, ਤਾਂ ਫਿਰ ਘਰ ਦਾ ਖਰਚਾ ਕਿਵੇਂ ਚੱਲਦਾ?
ਖਰਚਾ ਕਿਵੇਂ ਚੱਲਦਾ ਇਹ ਵੀ ਮੈਂ ਤੈਨੂੰ ਦੱਸ ਦਿੰਦੀ ਹਾਂ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਮੇਰੇ ਪਿਓ ਤੋਂ ਦਾਜ ਲਿਆ, ਠੀਕ ਹੈ? ਫਿਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰੇ ਪਿਓ ਤੋਂ ਜ਼ਮੀਨ ਨਾਮ ਕਰਵਾਈ, ਔਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਕੁਛ ਨਹੀਂ ਆ, ਫਿਰ ਉਹਨਾਂ ਨੇ ਮੇਰੇ ਪਿਓ ਤੋਂ ਘਰ ਖੋਹ ਲਿਆ। ਘਰ ਖੋਹਣ ਤੋਂ ਬਾਅਦ ਮਾਂ ਨੇ ਜਿਹੜੇ ਮੇਰੇ ਗਹਿਣੇ ਸੀ ਨਾ, ਉਹ ਵੀ ਵੇਚਤੇ।
ਦੀਦੀ, ਇਹ ਇੰਨੇ ਗਿਰੇ ਹੋਏ ਨੇ?
ਹਾਂ, ਤੇ ਜਦੋਂ ਹੁਣ ਗਹਿਣੇ ਵੀ ਨਹੀਂ ਨਾ ਹੋਏ, ਫਿਰ ਇਹਨਾਂ ਨੇ ਚਲਾਕੀ ਖੇਡੀ ਤੈਨੂੰ ਵਿਆਹੁਣ ਦੀ, ਫਿਰ ਤੈਨੂੰ ਇਸ ਘਰ ਦੇ ਵਿੱਚ ਲੈ ਕੇ ਆਏ। ਤੇ ਮੇਰੀ ਇੱਕ ਗੱਲ ਸੁਣ ਲਾ, ਜੇ ਤੂੰ ਸਮਝਦਾਰ ਰਹੇਂਗੀ ਨਾ ਤੇ ਤੂੰ ਮਾਂ ਤੋਂ ਆਪਦੇ ਗਹਿਣੇ ਵਾਪਸ ਲੈ ਲਾ। ਮੈਂ ਤੈਨੂੰ ਉਦਣ ਵੀ ਇਹੀ ਗੱਲ ਕਹੀ ਸੀ, ਪਰ ਤੈਨੂੰ ਸਮਝਾ ਨਹੀਂ ਸਕੀ। ਔਰ ਮੈਨੂੰ ਇੰਨਾ ਵੀ ਪਤਾ ਆ ਵੀ ਜਦੋਂ ਤੂੰ ਮਾਂ ਨੂੰ ਜਾ ਕੇ ਇਹ ਗੱਲ ਕਹੀ ਨਾ ਕਿ ਮੇਰੇ ਗਹਿਣੇ ਮੈਨੂੰ ਦੇ ਦਿਓ, ਤੇ ਉਹਨੇ ਸਿਰਫ ਤੈਨੂੰ ਇੱਕੋ ਗੱਲ ਕਹਿਣੀ ਹੈ ਕਿ ਉਹ ਤਾਂ ਪੁੱਤ ਅਸੀਂ ਲੋਕਰ 'ਚ ਰਖਵਾਏ ਹੋਏ ਨੇ ਤੇ ਜੱਸ ਆਉਣ ਤੇ ਕਢਵਾ ਕੇ ਦੇ ਦਾਂਗੇ, ਕਿਉਂਕਿ ਮੈਨੂੰ ਪਤਾ ਆ ਜਸ਼ਨ, ਗਹਿਣੇ ਤਾਂ ਉਹ ਕਦੋਂ ਦੇ ਤੇਰੇ ਖਾ ਕੇ ਵੇਚ ਦੇ।
ਕੋਈ ਨਹੀਂ ਦੀਦੀ, ਹੁਣ ਇਹਨਾਂ ਨੂੰ ਨਾ ਇਹ ਗੱਲਾਂ ਦਾ ਜਵਾਬ ਇਹਨਾਂ ਦੀ ਭਾਸ਼ਾ 'ਚ ਹੀ ਦੇਵਾਂਗੇ।
ਕੋਈ ਨਹੀਂ, ਆਪਾਂ ਇਹਨਾਂ ਨੂੰ ਇਹਨਾਂ ਦੀ ਖੇਡ ਦੇ ਵਿੱਚ ਹੀ ਦੇਖੀ ਖਿਡਾਉਂਦੇ ਹਾਂ ਚੰਗੀ ਤਰ੍ਹਾਂ।
ਪਰ ਕਿਹੋ ਜਿਹੇ ਲੋਕ ਨੇ ਨਾ, ਬਗਾਨੀਆਂ ਧੀਆਂ ਨੂੰ ਘਰੇ ਲਿਆ ਕੇ ਖਿਡੌਣਾ ਸਮਝਦੇ ਨੇ ਤੇ ਖੇਡ ਕੇ ਸਿੱਟ ਦਿੰਦੇ ਨੇ।
ਕਾਸ਼, ਕਾਸ਼ ਕਿ ਇਹਨਾਂ ਲੋਕਾਂ ਨੂੰ ਵੀ ਸਮਝ ਆ ਜਾਂਦੀ, ਆਪਣੇ ਨਾਲ ਇਦਾਂ ਨਹੀਂ ਹੁੰਦਾ।
ਇਸੇ ਕਰਕੇ ਕਹਿੰਦੇ ਨੇ ਰੱਬ ਹਰੇਕ ਘਰੇ ਇੱਕ ਧੀ ਤੇ ਇੱਕ ਪੁੱਤ ਦੇਵੇ, ਸਭ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਕੀ ਦੁੱਖ ਹੁੰਦੇ ਨੇ।
ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹੈਗੀ ਆ ਨਾ ਅੱਜ, ਤੇਰੇ ਨਾਲ ਖੜੀ ਆ, ਠੀਕ ਹੈ? ਤੇ ਚੱਲ ਤੂੰ ਧਿਆਨ ਦੇ ਲੈ, ਠੀਕ ਹੈ, ਰਸੋਈ ਦੇ ਕੰਮ 'ਚ। ਨਹੀਂ ਤਾਂ ਐਂ ਕਰ, ਤੂੰ ਅੰਦਰ ਜਾ ਕੇ ਬੈਠ, ਮੈਂ ਆਪੇ ਕਰ ਲੈਂਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਦੀਦੀ।
ਤੇ ਮੇਰੀ ਗੱਲ ਸੁਣ, ਸੂਟ ਤਾਂ ਸੋਹਣਾ ਪਾ ਲਿਆ ਆ, ਮਾੜਾ ਮੋਟਾ ਸੱਜ ਸਵਰ ਕੇ ਵੀ ਰਹਿ ਲਿਆ ਕਰ। ਚੂੜਾ ਕਾਹਤੋਂ ਨਹੀਂ ਪਾਇਆ ਹੋਇਆ?
ਬਸ ਦੀਦੀ, ਅੱਜ ਨਾ ਮੇਰਾ ਦਿਮਾਗ ਹੀ ਖਰਾਬ ਸੀਗਾ, ਪੁੱਛੋ ਨਾ।
ਐਦਾਂ ਨਾ ਰਿਹਾ ਕਰ, ਐਦਾਂ ਸੋਹਣੀ ਨਹੀਂ ਲੱਗਦੀ ਸੁੰਨੀ ਜੀ, ਠੀਕ ਹੈ? ਚੱਲ ਚੰਗਾ।
ਲੈ ਸੁੱਤੀ ਪਈ ਐ। ਉਹ ਮਾਂ,
ਹੂੰ।
ਆਏ ਪਈਆਂ ਸੁੱਤੀ, ਜਿਹੜਾ ਤੈਨੂੰ ਕੰਮ ਕਿਹਾ ਉਹ ਕਰ ਲੈ।
ਮਰਨਿਆ, ਹੌਲੀ ਕਹਿ ਲੈਂਦਾ, ਡਰਾ ਹੀ ਦਿੱਤਾ ਮੈਨੂੰ ਤਾਂ। ਤਰ ਜਾਣਾ ਨਾ ਹੋਵੇ ਤਾਂ। ਜਾਨੀ ਆ, ਉਹਦਾ ਹੀ ਫਾਹਾ ਵੱਢਣ ਦੀ ਤਿਆਰੀ ਆ। ਬਸ ਸੋਚਦੀ ਸੋਚਦੀ ਨਾ, ਸਕੀਮ ਲੜਾਉਂਦੀ ਲੜਾਉਂਦੀ ਅੱਖ ਲੱਗ ਗਈ ਮੇਰੀ ਤਾਂ।
ਮੇਰੀ ਗੱਲ ਸੁਣ ਲੈ, ਉਹਦਾ ਛੇਤੀ ਛੇਤੀ ਕੰਮ ਨਿਬੇੜ ਕੋਈ ਨਾ ਕੋਈ ਹੀਲਾ ਕਰਕੇ। ਤੇਰੀ ਬਾਹਰਲੀ ਨੂੰਹ ਨੂੰ ਵੀ ਇੱਥੇ ਲਿਆਉਂਦੇ ਹੋਈਏ। ਨਾਲੇ ਜੇ ਨਾ ਉਹਨੂੰ ਪਤਾ ਵੀ ਲੱਗ ਗਿਆ ਕੱਲ੍ਹ ਨੂੰ ਵੀ ਮੈਂ ਵਿਆਹਿਆ ਹੋਇਆ ਸੀ, ਐਂ ਕਹਿ ਦਾਂਗੇ ਵੀ ਉਹ ਤਾਂ ਮਰ ਗਈ।
ਵੇ
ਜਿਹੇ ਜਿਹੇ ਚਾਰ ਝੂਠੇ ਹੰਝੂ ਜਸ਼ਨ ਹੋਰਾਂ ਅੱਗੇ ਰੋਏ ਸੀ, ਉਹੇ ਜਿਹੇ ਉਹਦੇ ਅੱਗੇ ਰੋ ਲਾਂਗੇ, ਫਿਰ ਕੋਈ ਖਤਰਾ ਨਹੀਂ ਹੈਗਾ ਜੇ ਡਿੰਪਲ ਪਾਰ ਟੱਪ ਜੇ।
ਕੋਈ ਨਹੀਂ, ਉਹੀ ਸੋਚੀ ਜਾਂਦੀ ਆ ਵੀ ਡਿੰਪਲ ਹਜੇ ਰੋਟੀ ਪਾਣੀ ਬਣਾ ਰਹੀ ਆ, ਸਾਰਿਆਂ ਨੂੰ ਖਵਾ ਕੇ ਨਾ ਇਹ ਬਾਅਦ ਵਿੱਚ ਖਾਊਗੀ, ਫਿਰ ਇਹਦਾ ਕੋਈ ਬੰਦੋਬਸਤ ਕਰਦੀ ਆ। ਬਸ ਜੋ ਕੁਛ ਵੀ ਬਣਾਇਆ ਉਹਦੇ ਵਿੱਚ ਜ਼ਹਿਰ ਹੀ ਪਾਉਣੀ ਆ। ਜੇ ਇਹਦਾ ਖਾਤਮਾ ਕਰੂੰਗੀ ਤਾਂ ਹੀ ਤਾਂ ਬਾਹਰ ਵਾਲੀ ਆਊਗੀ। ਬਸ ਜਸ਼ਨ ਦੀ ਜ਼ਮੀਨ ਜੱਸ ਦੇ ਹੱਥ, ਡਿੰਪਲ ਦਾ ਫਾਹਾ ਵੱਢਣਾ ਤੇ ਬਾਹਰਲੀ ਦਾ ਸਾਰਾ ਕਾਰੋਬਾਰ ਈਸ਼ੂ ਦੇ ਹੱਥ 'ਚ। ਕਿਉਂ?
ਉਹੀ ਤਾਂ ਗੱਲ ਹੈ, ਜੇ ਇਹਨੂੰ ਪਾਰ ਟਪਾ ਦਈਏ ਬਸ ਫਿਰ ਉਹਨੂੰ ਇੱਥੇ ਲੈ ਆਵਾਂਗੇ। ਨਾਲੇ ਜਸ਼ਨ ਦੀ ਜ਼ਮੀਨ ਤਾਂ ਜੱਸ ਦੇ ਨਾਲ ਲੱਗ ਹੀ ਜਾਣੀ ਹੈ, ਦੋਨੇ ਨਜ਼ਾਰੇ ਲਿਆ ਕਰਾਂਗੇ।
ਉਹ ਤਾਂ ਇੱਕ ਦੋ ਦਿਨਾਂ ਤੱਕ ਹੀ ਗੇਮ ਆ, ਸਿਰਫ ਇੱਕ ਦੋ ਦਿਨਾਂ ਦੀ ਗੇਮ ਆ। ਜਸ਼ਨ ਤਾਂ ਜੱਸ ਨੂੰ ਕਰੋੜਪਤੀ ਬਣਾ ਦਊਗੀ। ਬਸ ਗੱਲ ਤਾਂ ਤੇਰੀ ਆ, ਤੈਨੂੰ ਵੀ ਸੈੱਟ ਕਰਨਾ ਹੈ। ਆ ਡਿੰਪਲ ਦੇ ਪਿਓ ਦੇ ਜਿੰਨੀ ਕਮਾਈ ਆਈ ਆ, ਮੈਂ ਸਾਰਾ ਘਰ-ਬਾਰ ਬਣਾਇਆ, ਐਸ਼ ਦੀ ਜ਼ਿੰਦਗੀ ਜੀ ਰਹੀ ਆ। ਇਹ ਐਸ਼ ਦੀ ਜ਼ਿੰਦਗੀ ਜੀ ਰਹੀ ਆ ਨਾ ਡਿੰਪਲ ਦੇ ਪਿਓ ਦੇ ਪੈਸਿਆਂ ਦੀ, ਤੇ ਉਹਦੀ ਧੀ ਅਸੀਂ ਘਰ 'ਚ ਨੌਕਰਾਣੀ ਬਣਾ ਕੇ ਰੱਖੀ ਹੋਈ ਆ। ਬਸ ਹੁਣ ਜੱਸ ਤਾਂ ਕਰੋੜਪਤੀ ਬਣ ਹੀ ਜਾਣਾ, ਉਦੋਂ ਬਾਅਦ ਤੇਰੀ ਸੈਟਿੰਗ ਕਰਨੀ ਆ, ਫਿਰ ਮੈਂ ਆਰਾਮ ਨਾਲ ਆਪਣੀ ਜ਼ਿੰਦਗੀ ਕੱਟੂੰਗੀ। ਮੇਰੇ ਦੋਨੇ ਪੁੱਤ ਦੋਨੇ ਕਰੋੜਪਤੀ। ਕਿਉਂ?
ਸਕੀਮ ਤਾਂ ਤੇਰੀ ਠੀਕ ਹੈ, ਪੂਰੀ ਵੀ ਚੱਲ ਹੋ ਜੂਗੀ ਇਹ, ਪਰ ਖੜੀ ਹੋ ਕੇ ਕਰ ਲੈ ਕੁਛ ਹੁਣ ਉਹਦਾ,
ਕਰਦੀ ਆ। ਉਹ ਰੋਟੀ ਨੂੰ ਆਵਾਜ਼ਾਂ ਮਾਰੀ ਜਾਂਦੀ ਆ, ਰੋਟੀ ਖਾ ਕੇ ਫਿਰ ਬਚਦੀ ਦਾਲ ਸਬਜ਼ੀ ਚ ਪਾਉਣੀ ਆ ਜ਼ਹਿਰ।
ਨਾਲੇ ਧਿਆਨ ਨਾਲ ਪਾਈ।
ਤੈਨੂੰ ਕਿੰਨੀ ਵਾਰ ਕਿਹਾ, ਤੇਰੀ ਮਾਂ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਆ।
ਅੱਜ ਤਾਂ ਡਿੰਪਲ ਦਾ ਕੰਮ ਹੋਇਆ ਲੈ। ਜੇ ਇੱਕ ਵਾਰੀ ਇਹ ਕਿਸੇ ਖੂੰਜੇ ਲੱਗ ਜੇ ਨਾ, ਮੇਰੀ ਜਾਨ ਨੂੰ ਮੈਂ ਇੱਥੇ ਬੁਲਾਉਂਦਾ ਹੋ ਜਾ।
ਆ ਲੈ। ਨਾ ਕੀ ਕਹਿੰਦਾ ਫਿਰ ਪਟਵਾਰੀ? ਜਾਇਆ ਉਹਦੇ ਕੋਲੇ?
ਤੈਨੂੰ ਦੱਸ ਕੇ ਤਾਂ ਗਏ ਸੀ ਵੀ ਪਟਵਾਰੀ ਨੇ ਕੱਲ ਨੂੰ ਬੁਲਾਇਆਗਾ।
ਨਾ ਪਟਵਾਰੀ ਨੇ ਤਾਂ ਚੱਲ ਕੱਲ ਨੂੰ ਬੁਲਾ ਲਿਆ, ਹਲੇ ਵੀ ਤੇਰੇ ਕੋਲ ਟਾਈਮ ਹੈ, ਸੋਚ ਲੈ। ਮੈਂ ਤਾਂ ਇਹ ਕਹਿੰਦੀ ਵੀ ਆਪਦਾ ਫੈਸਲਾ ਬਦਲ ਲੈ ਤੂੰ।
ਤੇਰਾ ਦਿਮਾਗ ਠੀਕ ਹੈਗਾ? ਹੁਣ ਕਾਹਦੇ ਵਾਸਤੇ ਫੈਸਲਾ ਬਦਲ ਲਾ? ਹੁਣ ਜਦੋਂ ਫੈਸਲਾ ਹੋ ਹੀ ਗਿਆ ਇੱਕ ਵਾਰ।
ਨਾ ਫਿਰ ਤੂੰ ਆਪਦੇ ਧੀ ਜਮਾਈ ਬਾਰੇ ਜਮੀ ਨਹੀਂ ਸੋਚਣਾ ਹੈਗਾ?
ਮੈਨੂੰ ਤੇਰੀ ਸਮਝ ਨਹੀਂ ਆਉਂਦੀਗੀ। ਹੁਣ ਤਾਂ ਜਸਨ ਤੇ ਜਸ ਵੀ ਆਪਣੇ ਨਾਲ ਨੇ, ਉਹ ਵੀ ਕਹਿੰਦੇ ਆ ਵੀ ਤਾਰੀ ਦੇ ਨਾਂ ਲਵਾ ਦਿਓ ਜ਼ਮੀਨ। ਚਾਹ ਵੀ ਲੰਘਣੋਂ ਹਟਾ ਦੀ ਛੇੜ ਕੇ ਉਹੀ ਗੱਲ ਫੇਰ ਤੂੰ।
ਆਹੋ, ਮੈਂ ਤਾਂ ਹਟਾਉਣੀ ਸੀ। ਫਿਰ ਮੇਰੀ ਵੀ ਗੱਲ ਸੁਣ ਲੈ ਹੁਣ, ਜੇ ਤੈਂ ਤਾਰੀ ਦੇ ਨਾਲ ਜ਼ਮੀਨ ਕਰੀਏ ਨਾ, ਮੇਰਾ ਮਰੀ ਦਾ ਮੂੰਹ ਦੇਖੇਗਾ।
ਉਹ ਤੇਰਾ ਦਿਮਾਗ ਤਾਂ ਠੀਕ ਹੈਗਾ? ਫੇਰ ਤੂੰ ਉਹੀ ਗੱਲਾਂ ਛੇੜ ਕੇ ਬਹਿ ਗਈ। ਤੈਨੂੰ 20 ਵਾਰ ਕਿਹਾਗਾ ਵੀ ਤੂੰ ਇਹੋ ਜਿਹੀਆਂ ਗੱਲਾਂ ਨਾ ਛੇੜਿਆ ਕਰ ਦੁਬਾਰਾ ਦੁਬਾਰਾ।
ਨਾ ਇੱਥੇ ਮੈਂ ਨਾ ਤੇਰੀਆਂ ਗੱਲਾਂ ਸੁਣਨ ਨਹੀਂ ਬੈਠੀ, ਮੈਂ ਆਪਦਾ ਫੈਸਲਾ ਸੁਣਾਉਣ ਲਈ ਬੈਠੀ ਹਾਂ ਤੇਰੇ ਕੋਲੇ, ਸਮਝ ਗਿਆ? ਖਬਰਦਾਰ ਹੋ ਜੀ, ਸਾਰੀ ਜ਼ਮੀਨ ਤੇ ਮੇਰੇ ਧੀ ਤੇ ਜਮਾਈ ਦਾ ਹੱਕ ਹੈ, ਉਹਨਾਂ ਨੂੰ ਮਿਲਣੀ ਚਾਹੀਦੀ ਹੈ ਸਾਰੀ ਜ਼ਮੀਨ, ਮੈਂ ਤਾਰੀ ਨੂੰ ਕੱਖ ਨਹੀਂ ਦੇਣਾ।
ਕੀ ਯਾਰ, ਹੁਣ ਤੂੰ ਆਹ ਨਵਾਂ ਡਰਾਮਾ ਫੜ ਕੇ ਬਹਿ ਗਈ। ਕੋਈ ਬੰਦੇ ਦੀ ਜ਼ਬਾਨ ਹੁੰਦੀ ਹੈਗੀ, ਚਾਰ ਬੰਦਿਆਂ 'ਚ ਜ਼ਬਾਨ ਕਰਕੇ ਆਇਆ ਮੈਂ। ਹੁਣ ਤੂੰ ਮੈਨੂੰ ਕਹਿਣੀ ਆ ਵੀ ਜ਼ਬਾਨ ਮੁੱਕਰ ਜਾ ਤੂੰ, ਹੈ ਬੇਇੱਜ਼ਤੀ ਕਰਾਉਣੀ ਆ ਮੇਰੀ।
ਕਰਾਇਆ ਹੁਣ ਤੂੰ ਕਰਾਇਆ ਹੋਣਾ ਜਵਾਨ। ਮੇਰੀ ਗੱਲ ਸੁਣ ਲੈ, ਹੁਣ ਤੱਕ ਮੈਂ ਸਾਰਾ ਕੁਝ ਸਹਿ ਲਿਆ ਸੀ। ਆ ਜਿਹੜੇ ਭਰਾ ਦੇ ਉਂਗਲਾਂ ਤੇ ਚੜਿਆ ਫਿਰਦਾ ਤੂੰ, ਇਹਨੇ ਕਦੇ ਤੈਨੂੰ ਦੱਸਿਆ ਵੀ ਕੀ ਤੋਂ ਕੀ ਲੈਣਾ ਕੀ ਦੇਣਾ? ਕਦੇ ਤੈਨੂੰ ਪੰਜੀ ਦਾ ਹਿਸਾਬ ਨਹੀਂ ਦਿੱਤਾ। ਦੇਖ, ਮੈਂ 30 ਸਾਲ ਕੱਟ ਲਏ, ਸਾਰਾ ਕੁਝ ਬਰਦਾਸ਼ਤ ਕਰ ਲਿਆ, ਪਰ ਹੁਣ ਇਹ ਗੱਲ ਨਹੀਂ ਬਰਦਾਸ਼ਤ ਹੁੰਦੀ ਕਿ ਗੱਲ ਜ਼ਮੀਨਾਂ ਤੇ ਵੀ ਆ ਗਈ, ਉਹ ਮੇਰੇ ਧੀ ਜਮਾਈ ਦਾ ਹੱਕ ਵੀ ਉਹਨਾਂ ਦੇ ਪੁੱਤ ਦੇ ਨਾਂ ਜਾਵੇ। ਇਹ ਨਹੀਂ ਭਾਈ ਮੈਥੋਂ ਝੱਲਿਆ ਜਾਂਦਾ ਹੈਗਾ।
ਆਹੋ, ਤੂੰ ਕਾਹਨੂੰ ਬਰਦਾਸ਼ਤ ਕਰਨਾਗਾ? ਤੂੰ ਮੇਰੀ ਕਰਾ ਬੇਇੱਜ਼ਤੀ, ਚਾਰ ਬੰਦਿਆਂ ਦੇ ਵਿੱਚ ਜ਼ਬਾਨ ਕਰਕੇ ਆਇਆ ਵੀ ਮੈਂ ਦੋਨਾਂ ਜਵਾਕਾਂ ਦੇ ਨਾਂ ਜ਼ਮੀਨ ਲਵਾਉਣੀ ਆ। ਹੁਣ ਮੈਂ ਕੀ ਕਰਾਂ ਫਿਰ? ਹੁਣ ਤੂੰ ਮਰਨ ਦੀਆਂ ਗੱਲਾਂ ਤੇ ਆ ਗਈ।
ਨਾ ਮੈਂ ਗੱਲਾਂ ਨਹੀਂ ਕਰਦੀ, ਨਾਲੇ ਤੂੰ ਤੜਕੇ ਨਾ ਜ਼ਮੀਨ ਲਵਾਇਆ ਹੀ ਤਾਰੀ ਦੇ ਨਾਂ। ਜੇ ਨਾ ਮੈਂ ਤੈਨੂੰ ਆਉਂਦੇ ਨੂੰ ਮਰੀ ਥਈ ਨਾ, ਮੈਂ ਵੀ ਆਪਦੇ ਪਿਓ ਦੀ ਧੀ ਨਾ ਜਾਣੀ ਮੈਨੂੰ ਵੀ। ਫਿਰ ਖਾਈ ਇਹੀ ਪਰ ਭਾਈ ਭਰਜਾਈ ਤੋਂ ਲੰਗਰ ਤੂੰ, ਜਿਹਦੇ ਪੁੱਤ ਦੇ ਨਾਂ ਜ਼ਮੀਨ ਲਾਉਣ ਨੂੰ ਫਿਰਦਾ।
ਕੀ ਯਾਰ, ਆਹ ਗੱਲਾਂ ਜੀਆਂ ਕਹਿ ਕੇ ਮੈਨੂੰ ਸੱਸੋ ਪੰਜ ਚ ਪਾਤਾ। ਮੈਂ ਦੱਸ ਹੁਣ ਕਿੱਧਰ ਨੂੰ ਜਾਵਾਂ? ਐਦੂ ਤਾਂ ਹੱਲ ਤਾਂ ਇਹਦਾ ਇਹੀ ਆ ਵੀ ਮੈਂ ਮਰ ਜਾਣਾ, ਤੂੰ ਸੌਖੀ ਹੋ ਜੀ, ਨਾਲੇ ਲਵਾ ਦੀ ਜਿਹਦੇ ਨਾਲ ਲਵਾਉਣੀ ਆ ਜ਼ਮੀਨ।
ਨਾ ਤੂੰ ਕਾਹਨੂੰ ਮਰੇ? ਮਰੂੰਗੀ ਤਾਂ ਮਈ। ਤੂੰ ਵਰਤੀ ਮਗਰੋਂ ਆਪਦੇ ਭਾਈ ਨਾਲ, ਨਾਲੇ ਉਹਦੇ ਪੁੱਤ ਨਾਲ। ਤੈਨੂੰ ਆਪਦੇ ਧੀ ਜਮਾਈ ਤਾਂ ਕੁਛ ਨਾ ਲੱਗੇ।
ਓਹੋ, ਆ ਮਨਪ੍ਰੀਤ ਤੇ ਤਾਰੀ ਵਾਲੀ ਲੀਹ ਹੁਣ ਤੁਸੀਂ ਵੀ ਫੜ ਲਏ ਨਾ। ਕੁੜਕੁੜ ਕਰਨ ਨੂੰ ਉਹ ਘੱਟ ਸੀ ਜਿਹੜਾ ਹੁਣ ਕੋਈ ਕਸਰ ਰਹਿੰਦੀ ਹੈ ਤੁਹਾਡੇ 'ਚ? ਮੈਂ 4 ਦਿਨ ਘਰੋਂ ਕੀ ਗਈ ਆ, ਆ ਹੋਰ ਹੀ ਕਲੇਸ਼ ਪਾ ਕੇ ਰੱਖ ਲਿਆ।
ਕਲੇਸ਼ ਕਾਹਦਾ? ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ। ਪਹਿਲਾਂ ਚੰਗੀ ਭਲੀ ਤਿਆਰ ਸੀ ਜ਼ਮੀਨ ਲਵਾਉਣ ਨੂੰ, ਹੁਣ ਕਹਿੰਦੀ ਇਕੱਲੀ ਜ਼ਮੀਨ ਤਾਰੀ ਦੇ ਨਾਲ ਲਵਾਉਣੀ ਨਹੀਂ, ਮੇਰੀ ਧੀ ਦੇ ਤੇ ਜਮਾਈ ਦੇ ਨਾਲ ਲਵਾ। ਇਹ ਕਿਵੇਂ ਹੋ ਸਕਦਾ ਭਲਾ ਹੁਣ?
ਨਾ ਭੈਣੇ, ਮੈਂ ਕੁਛ ਗਲਤ ਕਹਿਨੀ ਆ? ਤੂੰ ਇਹਨੂੰ ਵੀ ਸਮਝਾ ਫਿਰ। ਨਾਲੇ ਤਾਂ ਆਪ ਹੀ ਕਿਹਾ ਮੈਨੂੰ ਵੀ ਤੇਰੀ ਧੀ ਜਮਾਈ ਦਾ ਹੱਕ ਕਿਸੇ ਪਾਸੇ ਨਹੀਂ ਜਾਂਦਾ, ਇਹ ਕਿਉਂ ਆਪਦੇ ਫੈਸਲੇ ਤੇ ਅੜਾ ਖੜਾ ਹੈ ਹੁਣ?
ਉਹ ਕੋਈ ਨਹੀਂ ਭੈਣੇ, ਕਿਧਰੇ ਨਹੀਂ ਕੁਛ ਜਾਂਦਾ। ਨਾਲੇ ਤੂੰ ਵੀ ਮਾੜੀ ਜਿਹੀ ਠੰਡ ਰੱਖਿਆ ਕਰ, ਤੈਨੂੰ ਵੀ ਪਤਾ ਵੀ ਆ ਕਲੇਸ਼ ਦਾ ਮੂੰਹ ਕਾਲਾ ਹੁੰਦਾ, ਇਹ ਇੱਕ ਦਿਨ ਕਿਸੇ ਨੂੰ ਲੈ ਕੇ ਬਹਿ ਜੂ।
ਨਾ ਭੈਣੇ, ਕਿਸੇ ਨੂੰ ਲਵੇ ਕਿਸੇ ਨੂੰ ਨਾ ਲਵੇ, ਮੈਂ ਤੁਹਾਨੂੰ ਗੱਲ ਦੱਸਤੀ ਵੀ ਜੇ ਜ਼ਮੀਨ ਮੇਰੇ ਧੀ ਜਮਾਈ ਦੇ ਨਾਂ ਨਾ ਲੱਗੀ ਤਾਂ ਮੈਂ ਤਾਂ ਮਰ ਜਾਣਾ ਹੈਗਾ। ਮੇਰੇ ਤਾਂ ਸਵੇਰੇ ਮਰੀ ਦਾ ਮੂੰਹ ਦੇਖੋਗੇ। ਮੈਂ ਆਪਦੀ ਗੱਲ ਤੁਹਾਡੇ ਮੂਹਰੇ ਰੱਖਤੀ।
ਰਾਣੀ, ਤੂੰ ਮੇਰੀ ਗੱਲ ਤਾਂ ਸੁਣ।
ਦੇਖ ਭੈਣੇ, ਮੈਂ ਤੁਹਾਡੇ ਮੂਹਰੇ ਆਪਦੀ ਗੱਲ ਰੱਖਣੀ ਸੀ, ਰੱਖਤੀ। ਹੁਣ ਤੁਸੀਂ ਤੁਹਾਡਾ ਹੱਥ ਫੈਸਲਾ ਹੈ, ਜੋ ਕਰਨਾ ਕਰ ਲਓ।
ਬੇ ਛੋਟਿਆ, ਹਜੇ ਵੀ ਵੇਲਾ ਹੈਗਾ, ਤੂੰ ਵੇਲਾ ਸੰਭਾਲ ਲਾ, ਜਾਂ ਤੂੰ ਰਾਣੀ ਨੂੰ ਸੱਚ ਦੱਸ ਦੇ ਵੀ ਮੈਂ ਇਹ ਫੈਸਲਾ ਕਿਉਂ ਲਿਆ।
ਕਰਨਾ ਹੀ ਪਊਗਾ ਕੋਈ ਨਾ ਹੱਲ ਤਾਂ ਇਹਦਾ। ਬਾਹਲਾ ਸਿਰ ਚੜ ਗਿਆ ਪਾਣੀ ਹੁਣ ਤਾਂ। ਚੱਲ ਦੇਖਦੇ ਆਂ ਕੀ ਬਣਦਾ, ਕਰਦੇ ਆਂ ਕੋਈ ਗੱਲਬਾਤ।
ਆਹ ਚੰਗਾ ਮੌਕਾ ਹੈ, ਖਾਣੇ ਵਿੱਚ ਜ਼ਹਿਰ ਮਿਲਾ ਦਿੰਨੀ ਆ। ਨਾ ਤਾਂ ਕੋਈ ਘਰ 'ਚ ਦਿਖਦਾ ਤੇ ਨਾ ਕੋਈ ਰਸੋਈ 'ਚ ਹੈਗਾ। ਡਿੰਪਲ, ਤੇਰਾ ਇਹ ਆਖਰੀ ਖਾਣਾ ਸਾਡੇ ਘਰ 'ਚ, ਤੇਰੀ ਤਾਂ ਹੋ ਜਾਊਗੀ ਹੁਣ ਰਾਮ ਰਾਮ ਸੱਤਿਆ ਹੈ। ਤੂੰ ਤਾਂ ਹੁਣ ਅਗਲਾ ਖਾਣਾ ਆਪਣੇ ਪਿਓ ਕੋਲ ਜਾ ਕੇ ਖਾਈਂ ਸਵਰਗਾਂ 'ਚ, ਕਿਉਂਕਿ ਜਿੰਨਾ ਉਹ ਭਲਾ ਮਾਨਸ ਬੰਦਾ ਸੀ ਨਾ, ਜਿੰਨਾ ਅਸੀਂ ਉਹਨੂੰ ਲੁੱਟਿਆ, ਜ਼ਰੂਰ ਵਿਚਾਰੇ ਨੂੰ ਸਵਰਗ ਹੀ ਮਿਲੇ ਹੋਣਗੇ। ਤੂੰ ਵੀ ਤਾਂ ਉਹਦੇ ਵਰਗੀ ਆ, ਤੇਰਾ ਵੀ ਵਾਸਾ ਸਵਰਗਾਂ 'ਚ ਹੀ ਹੋਣਾ।